ਕੀ ਕਹਿਣਾ? ਉਹ ਨੀਚੇ ਰੱਖੋ ਮਾਈਕ, ਉਹ ਨੀਚੇ ਰੱਖ ਮਾਈਕ। ਅੱਗੇ ਹਟ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਤਾਂ ਗੱਡੀ ਦਾ ਕਹਿ ਰਿਹਾ, ਪਿੱਛੇ ਹੋ ਜਾਓ।
ਹਾਂਜੀ ਸਰ, ਹਾਂਜੀ ਸਰ।
ਉਹ ਨੀਚੇ ਕਰੋ ਮਾਈਕ।
ਆਓ ਸਰ।
ਘੁੰਮਣ ਸਾਹਿਬ, ਘੁੰਮਣ ਸਾਹਿਬ, ਜਨਤਾ ਦੀ ਕਚਹਿਰੀ ਚ ਆਏ ਹੋ। ਨੀਚੇ ਕਰੋ ਮਾਈਕ, ਨੀਚੇ। ਘੁੰਮਣ ਸਾਹਿਬ, ਜਨਤਾ ਦੀ ਕਚਹਿਰੀ ਚ ਆਏ ਹੋ, ਲੜ ਰਹੇ ਹੋ, ਇਲੈਕਸ਼ਨ ਲੜ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਆਪਣੇ ਪਰਿਵਾਰ ਦਾ।
ਥੋੜ੍ਹਾ ਜਿਹਾ ਨੀਵਾਂ ਕਰ।
ਪਰਿਵਾਰ ਇੱਥੇ ਖੜਾ ਵਾ, ਜਿਹਦੇ ਕਰਕੇ ਮੈਨੂੰ ਇੰਨਾ ਮੌਕਾ ਮਿਲਿਆ ਕਿ ਮੈਂ ਤੁਹਾਡੇ ਕੋਲ ਆ ਕੇ ਇਲੈਕਸ਼ਨ ਲੜ ਸਕਾਂ, ਜਨਤਾ ਦੀ ਕਚਹਿਰੀ ਪਹੁੰਚਾਂ। ਔਰ ਉਸ ਤੋਂ ਵੱਡਾ ਧੰਨਵਾਦ ਜਿਹੜਾ ਹੈਗਾ ਵਾ ਲੁਧਿਆਣਾ ਵੈਸਟ ਦੇ ਪਰਿਵਾਰ ਦਾ। ਲੁਧਿਆਣਾ ਵੈਸਟ ਦੇ ਜਿੰਨੇ ਵੀ ਵੋਟਰਸ ਹੈਗੇ, ਸਪੋਰਟਰਸ ਹੈਗੇ ਆ, ਕਿਉਂਕਿ ਵੋਟਰ ਵਰਡ ਯੂਜ਼ ਕਰਦੇ, ਮੈਂ ਉਹਨੂੰ ਪਰਿਵਾਰ ਯੂਜ਼ ਕਰਦਾ। ਸੋ ਸਾਡਾ ਜਿਹੜਾ ਪਰਿਵਾਰ ਆ ਲੁਧਿਆਣਾ ਵੈਸਟ ਦਾ, ਉਹਦਾ ਮੈਂ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਮੈਨੂੰ ਮਿਲ ਰਿਹਾ ਉਹਨਾਂ ਵੱਲੋਂ, ਸਾਰੇ ਰੈਜ਼ੀਡੈਂਟਸ ਵੱਲੋਂ, ਉਹਨਾਂ ਦਾ ਮੈਂ ਰਿਣੀ ਹਾਂ ਸਾਰੀ ਉਮਰ ਵਾਸਤੇ। ਔਰ ਮੈਂ ਵਾਅਦਾ ਕਰਦਾ ਕਿ ਲੁਧਿਆਣਾ ਵੈਸਟ ਦੀ ਜਿਹੜੀ ਹੈ ਨੁਹਾਰ, ਮੌਕਾ ਮਿਲਿਆ ਤਾਂ 1.5 ਸਾਲ 'ਚ ਬਦਲ ਕੇ ਦਿਖਾਵਾਂਗੇ।
ਕਿਹੜੇ ਮੁੱਦਿਆਂ ਤੇ ਚੁਣਾਵ ਲੜ ਰਹੇ ਹੋ?
ਦੇਖੋ, ਮੁੱਦੇ ਬਹੁਤ ਸਾਰੇ ਆ, ਕਿਉਂਕਿ ਮੈਂ ਇੱਥੇ ਜਦੋਂ ਲੁਧਿਆਣਾ ਵੈਸਟ ਹੁਣ ਸ਼ੁਰੂ ਕੀਤਾ ਪ੍ਰਚਾਰ, ਤਾਂ ਮੈਂ ਦੇਖਿਆ ਕਿ ਇੰਨਾ ਕੁ ਮਾੜਾ ਹਾਲ ਹੋ ਚੁੱਕਾ ਵਾ। ਇਹ ਦੇਖਣ ਨੂੰ ਉੱਪਰੋਂ ਉੱਪਰੋਂ ਕਨਸਟੀਟੂਐਂਸੀ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਸੋਹਣੀ ਹੈਗੀ ਆ, ਲੁਧਿਆਣੇ ਦੀ ਬੈਸਟ ਕਨਸਟੀਟੂਐਂਸੀ ਹੈਗੀ ਆ, ਪਰ ਅਨਫੋਰਚੂਨੇਟਲੀ ਪਿਛਲੇ 3 ਸਾਲ ਦੇ ਵਿੱਚ ਤੇ ਪਿਛਲੇ 5 ਸਾਲ ਦੇ ਵਿੱਚ ਵਿਜ਼ਨਲੈਸ ਸਰਕਾਰਾਂ ਰਹੀਆਂ ਨੇ। ਜੋ ਇਹਨਾਂ ਨੇ ਪਹਿਲੇ ਪੈਸਾ ਫੰਡ ਦਾ ਦੁਰਵਰਤੋਂ ਕੀਤੀ ਹੈਗੀ ਹੈ ਸਮਾਰਟ ਸਿਟੀ ਪ੍ਰੋਜੈਕਟ ਦੀ, ਉਹ ਤੁਹਾਡੇ ਸਾਹਮਣੇ ਹੈ। ਇਹ ਬਹੁਤ ਵੱਡਾ ਸਕੈਂਡਲ ਹੈ। ਇਸ ਤੋਂ ਬਾਅਦ ਜਿਹੜੀ ਹੁਣ 3 ਸਾਲਾਂ ਦੁਰਗਤੀ ਇਹਨੇ ਕੀਤੀ ਹੋਈ ਹੈ, ਖਤਮ ਕਰਤੀ ਇਹਨਾਂ ਨੇ ਵੈਸਟ ਕਨਸਟੀਟੂਐਂਸੀ ਦੇ ਵਿੱਚ। ਵਿਜ਼ਨਲੈਸ ਸਰਕਾਰ ਸੀ, ਬਿਨਾਂ ਸੋਚ ਤੋਂ ਸਰਕਾਰ ਸੀਗੀ। ਅੱਜ ਅਸੀਂ ਇਹ ਤੁਰ ਪਏ ਆ ਓਵਰਆਲ ਡਿਵੈਲਪਮੈਂਟ, ਜਿਹਦੇ ਵਿੱਚ ਕੀ ਇੰਡਸਟਰੀ ਵੀ ਆਊਗੀ, ਜਿਹਦੇ ਵਿੱਚ ਟ੍ਰੇਡ ਵੀ ਆਊਗਾ। ਸਭ ਤੋਂ ਇੰਪੋਰਟੈਂਟ ਲਾਅ ਐਂਡ ਆਰਡਰ ਹੈ। ਕਾਨੂੰਨ ਵਿਵਸਥਾ ਇਹਨਾਂ ਨੇ ਇੰਨੀ ਖਤਮ ਕਰਤੀ ਹੈ ਕਿ ਕਚਹਿਰੀ 'ਚ ਰਹਿੰਦੇ ਆ ਰੋਜ਼, ਮੇਰਾ ਪਰਿਵਾਰ ਸਾਰਾ ਕਚਹਿਰੀ ਵਾਲਾ, ਸਾਰਾ ਵਕੀਲ ਭਾਈਚਾਰਾ ਮੇਰਾ ਆਇਆ ਹੋਇਆ ਵਾ, ਉਹਨਾਂ ਨੂੰ ਪੁੱਛੋ ਲਾਅ ਜਿਹੜਾ ਹੈਗਾ, ਕਾਨੂੰਨ ਦਾ ਕੀ ਹਾਲ ਹੈ। FIR 10 ਗੁਣਾ, 20 ਗੁਣਾ, 50 ਗੁਣਾ, 100 ਗੁਣਾ ਕਿਤੇ ਕਿਤੇ ਇਲਾਕੇ ਦੇ ਵਿੱਚ ਕ੍ਰਾਈਮ ਵੱਧ ਗਿਆ। ਹਰ ਬੰਦਾ ਅਫੈਕਟ ਹੋ ਗਿਆ। ਤੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ, ਜੋ ਮੈਂ ਜਾਣਨਾ ਮੈਨੂੰ ਪਤਾ ਲੱਗਦਾ ਹੈ। ਹੁਣ ਤਾਂ ਇੱਥੇ ਤੱਕ ਹੋ ਗਿਆ ਹਾਲਾਤ ਕਿ ਇਹੀ ਸਟੇਟ ਨੇ ਆਰਡਰ ਪਾਸ ਕਰਤਾ ਕਿ 8 ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਮਾਵਾਂ ਮੋਬਾਈਲ ਲੈ ਕੇ ਤੇ ਜਿਹੜਾ ਆਪਣਾ ਕੀ ਆ, ਟੂਮਾਂ ਪਾ ਕੇ ਸੋਨੇ ਦੀਆਂ ਚਾਂਦੀ ਦੀਆਂ ਬਾਹਰ ਨਾ ਨਿਕਲਣ। ਜਦੋਂ ਹਾਲਾਤ ਇਹ ਹੋ ਜਾਣ, ਉਦੋਂ ਹਾਲਾਤ ਮਤਲਬ ਸਾਡਾ ਜਿਹੜਾ ਸਿਸਟਮ ਆ ਉਹਨੂੰ ਕੋਲੈਪਸ ਕਰਤਾ। ਅੱਜ ਲੋੜ ਹੈਗੀ ਦੁਬਾਰਾ ਫਿਰ ਇਹ ਸਿਸਟਮ ਨੂੰ ਬਚਾਉਣ ਦੀ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਦੀ, ਪੰਜਾਬ ਦੀ ਇਕਨੋਮੀ ਬਚਾਉਣ ਦੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਵਾਤਾਵਰਨ ਬਚਾਉਣ ਦੀ।
ਮਤਲਬ ਫਾਈਟ ਕਿਹਦੇ ਨਾਲ ਮੰਨਦੇ ਹੋ?
ਵੇਖੋ, ਮੇਰਾ ਆਪਣਾ ਪਰਿਵਾਰ ਹੈ ਤੇ ਮੈਂ ਅੱਗੇ ਵੀ ਬਹੁਤ ਵਾਰ ਕਹਿਣਾ ਹੁੰਦਾ, ਅਸੀਂ ਤਾਂ ਫਾਈਟ ਤਾਂ ਮੰਨੀਏ ਨਾ ਜੇ ਕੋਈ ਫਾਈਟ 'ਚ ਹੋਵੇ। ਜਿੰਨਾ ਪਿਆਰ ਮੈਨੂੰ ਮਿਲ ਰਿਹਾ ਸਾਰੇ ਵੱਲੋਂ, ਉਹ ਤੋਂ ਐ ਲੱਗਦਾ ਹੈਗਾ ਕਿ ਸਾਰਿਆਂ ਜ਼ਮਾਨਤਾਂ ਜ਼ਬਤ ਹੋਣੀਆਂ, ਫਾਈਟ ਦੇ ਵਿੱਚ ਤੱਕ ਤੇ ਹੈ ਹੀ ਨਹੀਂ।
ਠੀਕ ਹੈ ਜੀ, ਧੰਨਵਾਦ।